ਤੁਸੀਂ ਮੇਰੀ ਤੇ ਗਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ ਜਿਸ ਵੀਡੀਓ ਦੇ ਵਿੱਚ ਮੈਂ ਤੇ ਗਲਾਬ ਇੱਕ ਦੂਸਰੇ ਨਾਲ ਬੈਠ ਰਹੇ ਸੀ ਜੇ ਕੋਈ شریف ਬੱਚਾ ਹੋਵੇ ਨਾ ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ ਖੇਜ ਉਹ ਵੀ ਜਾਊਗਾ ਕਿਉਂਕਿ ਗੁੱਸਾ ਸਭ ਨੂੰ ਆਉਂਦਾ ਤੇ ਕੱਲ ਸੋਨੂ ਭਾਜੀ ਤੇ ਇਹ ਜੋਤਪਾਜੀ ਨੇ ਜੋਤਪਾਜੀ ਨੂੰ ساری ਦੁਨੀਆ ਜਾਣ ਲਈ ਆ सोनू ਭਾਈ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ ਤੇ ਕੱਲ ਆਪਾਂ ਇਕੱਠੇ ਹੋਏ ਜਦੋਂ ਕਾਲ ਆਈ ਤੇ सोनू ਭਾਈ ਨਾਲ ਵੀ ਗੱਲ ਹੋਈ ਸਾਨੂੰ ਪਤਾ ਲੱਗਾ ਕਿ ਉਹ ਸ਼ਰਾਰਤੀ ਕੋਈ ਅੰਸਰ ਗਰਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤਫਹਿਮੀ ਹੁੰਦੀ ਆ ਇਸ ਚੱਕਰ ਕਰਕੇ ਸਾਡੇ ਚ ਗਲਤਫਹਿਮੀ ਪੈਦਾ ਹੋ ਗਈ ਸੀਗੀ ਤੇ ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ ਜਿਸ ਨੇ ਵੀ ਇਹ ਹਰਕਤ ਕੀਤੀ ਆ ਅੜਕੇ ਸਾਡੇ ਥੋੜੇ ਦਿਨਾਂ ਚੋ ਵੀ ਜਾ ਜੋ ਕੋਈ ਦਾਦੀ ਦੀ ਗੱਲ ਨਹੀਂ ਹੋ ਤੇ ਇੱਕ ਗੱਲ ਹੋਰ ਉਹ ਜੁੰਟੀ ਢੱਲੋ ਦਾ ਨਾਮ ਬਹੁਤ ਵਾਰ-ਵਾਰ ਲੈ ਰਿਆ ਸੀਗਾ ਹੁਣ ਇੱਕ ਜੁੰਟੀ ਢੱਲੋ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ ਦੂਜਾ ਜੁੰਟੀ ਢੱਲੋ ਕਿੱਥੋਂ ਆ ਗਿਆ ਇੱਥੋਂ ਫੜ ਹੋ ਗਿਆ ਮੈਂ ਆਪਣੇ ਲੋ ਇਹ ਕਹੂੰਗਾ ਕਿ ਆਪਣੇ ਨਾਲ ਗਲਾਬੀਰ ਦੀ ਕੋਈ ਗੱਲ ਨਹੀਂ ਹੋ ਨਜ਼ਾਰੇ ਲਵੇ ਭਾਈ ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦਵੇ ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬੈਠ ਰਹੇ ਸੀ ਜੇ ਕੋਈ شریف ਬੱਚਾ ਹੋਵੇ ਨਾ ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ ਖੇਜ ਉਹ ਵੀ ਜਾਊਗਾ ਕਿਉਂਕਿ ਗੁੱਸਾ ਸਭ ਨੂੰ ਆਉਂਦਾ ਤੇ ਕੱਲ ਸੋਨੂ ਭਾਜੀ ਤੇ ਇਹ ਜੋਤਪਾਜੀ ਨੇ ਜੋਤਪਾਜੀ ਨੂੰ ساری ਦੁਨੀਆ ਜਾਣਦੀ ਆ ਸੋਨੂ ਭਾਈ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ ਤੇ ਕੱਲ ਆਪਾਂ ਇਕੱਠੇ ਹੋਏ ਜਦੋਂ ਕਾਲ ਆਈ ਤੇ ਸੋਨੂ ਭਾਈ ਨਾਲ ਵੀ ਗੱਲ ਹੋਈ ਸਾਨੂੰ ਪਤਾ ਲੱਗਾ ਕਿ ਉਹ ਸ਼ਰਾਰਤੀ ਕੋਈ ਅੰਸਰ ਗਰਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤਫਹਿਮੀ ਹੁੰਦੀ ਆ ਇਸ ਚੱਕਰ ਕਰਕੇ ਸਾਡੇ ਚ ਗਲਤਫਹਿਮੀ ਪੈਦਾ ਹੋ ਗਈ ਸੀਗੀ ਤੇ ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ ਜਿਸ ਨੇ ਵੀ ਇਹ ਹਰਕਤ ਕੀਤੀ ਆ ਅੜਕੇ ਸਾਡੇ ਥੋੜੇ ਦਿਨਾਂ ਚ ਉਹ ਵੀ ਆ ਜਾਊ ਕੋਈ ਇੱਦਾਂ ਦੀ ਗੱਲ ਨਹੀਂ ਹੋ ਇੱਕ ਗੱਲ ਹੋਰ ਉਹ ਜੁੰਟੀ ਢੱਲੋ ਦਾ ਨਾਮ ਬਹੁਤ ਵਾਰ-ਵਾਰ ਲੈ ਰਿਆ ਸੀਗਾ ਹੁਣ ਇੱਕ ਜੁੰਟੀ ਢੱਲੋ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ ਦੂਜਾ ਜੁੰਟੀ ਢੱਲੋ ਕਿੱਥੋਂ ਆ ਗਿਆ ਇੱਥੋਂ ਫੜ ਹੋ ਗਿਆ ਮੈਂ ਆਪਣੇ ਲੋ ਇਹ ਕਹੂੰਗਾ ਕਿ ਆਪਣੇ ਨਾਲ ਗਲਾ ਵੀਰ ਦੀ ਕੋਈ ਗੱਲ ਨਹੀਂ ਉਹ ਨਜ਼ਾਰੇ ਲਵੇ ਭਾਈ ਪਰਮਾਤਮਾ ਨੂੰ ਜੜਦੀ ਗੱਲਾ 'ਚ ਰੱਖੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦਵੇ ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੁਣੀ ਆ ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬੈਠ ਰਹੇ ਸੀ ਜੇ ਕੋਈ شریف ਬੱਚਾ ਹੋਵੇ ਨਾ ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ ਖੇਜ ਉਹ ਵੀ ਜਾਊਗਾ ਕਿਉਂਕਿ ਗੁੱਸਾ ਸਭ ਨੂੰ ਆਉਂਦਾ ਤੇ ਕੱਲ ਸੋਨੂ ਭਾਜੀ ਤੇ ਇਹ ਜੋਤਪਾਜੀ ਨੇ ਜੋਤਪਾਜੀ ਨੂੰ ساری ਦੁਨੀਆ ਜਾਣ ਲਈ ਆ सोनू ਭਾਈ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ ਤੇ ਕੱਲ ਆਪਾਂ ਇਕੱਠੇ ਹੋਏ ਜਦੋਂ ਕਾਲ ਆਈ ਤੇ सोनू ਭਾਈ ਨਾਲ ਵੀ ਗੱਲ ਹੋਈ ਸਾਨੂੰ ਪਤਾ ਲੱਗਾ ਕਿ ਉਹ ਸ਼ਰਾਰਤੀ ਕੋਈ ਅੰਸਰ ਗਰਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤਫਹਿਮੀ ਹੁੰਦੀ ਆ ਇਸ ਚੱਕਰ ਕਰਕੇ ਸਾਡੇ ਚ ਗਲਤਫਹਿਮੀ ਪੈਦਾ ਹੋ ਗਈ ਸੀਗੀ ਤੇ ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ ਜਿਸ ਨੇ ਵੀ ਇਹ ਹਰਕਤ ਕੀਤੀ ਆ ਅੜਕੇ ਸਾਡੇ ਥੋੜੇ ਦਿਨਾਂ ਚੋ ਜਾ ਜੋ ਕੋਈ ਦਾਦੀ ਦੀ ਗੱਲ ਨਹੀਂ ਹੋ ਤੇ ਇੱਕ ਗੱਲ ਹੋਰ ਉਹ ਜੁੰਟੀ ਢੱਲੋ ਦਾ ਨਾਮ ਬਹੁਤ ਵਾਰ-ਵਾਰ ਲੈ ਰਿਆ ਸੀਗਾ ਹੁਣ ਇੱਕ ਜੁੰਟੀ ਢੱਲੋ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ ਦੂਜਾ ਜੁੰਟੀ ਢੱਲੋ ਕਿੱਥੋਂ ਆ ਗਿਆ ਇੱਥੋਂ ਫੜ ਹੋ ਗਿਆ ਮੈਂ ਆਪਣੇ ਲੋ ਇਹ ਕਹੂੰਗਾ ਕਿ ਆਪਣੇ ਨਾਲ ਗਲਾਬੀਰ ਦੀ ਕੋਈ ਗੱਲ ਨਹੀਂ ਉਹ ਨਜ਼ਾਰੇ ਲਵੇ ਭਾਈ ਪਰਮਾਤਮਾ ਨੂੰ ਚੜ੍ਹਦੀ ਕਲਾ ਚ ਰੱਖੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇ